ਹਾਂਜੀ ਹਾਂਜੀ। ਕੁਛ ਵੀ ਨਹੀਂ, ਮਾਮੇ ਦੀ ਕੁੜੀ ਨੇ ਪਤਾ ਨਹੀਂ ਉਹਨੂੰ ਕੀ ਉਂਗਲਾਂ ਲਾਈਆਂ ਕੀ ਨਹੀਂ। ਉਹ ਇੱਥੇ ਆਈ ਆ, ਉਹਨੇ ਗ- ਮਾੜੀ ਗੱਲਬਾਤ ਕੀਤੀ, ਉਹ ਕਹਿੰਦੇ ਵੀ ਤੇਰੇ ਤਾਂ ਨਹੀਂ ਹੱਥੀਂ ਪਏ ਅਸੀਂ, ਤੇਰੇ ਨਾਲ ਤਾਂ ਗੱਲਬਾਤ ਮੂੰਹ ਨਾਲ ਕੀਤੀ ਆ। ਉਹ ਇਹ- ਉਹ ਗਿਆਨੀ ਕਹਿੰਦਾ, ਜਿਹੜਾ ਨਿਹੰਗ ਆਇਆ ਸੀ ਨਾਲ, ਉਹ ਕਹਿੰਦਾ ਤੂੰ ਲੜਨਾ? ਮੇਰਾ ਭਰਾ ਕਹਿੰਦਾ ਤਾਂ ਨਹੀਂ, ਅਸੀਂ ਨਹੀਂ ਲੜਨਾ ਭਰਾਵਾ, ਅਸੀਂ ਤਾਂ ਉੱਧਰ ਭੈਣ ਚੋ ਮਸਾਂ ਇੱਧਰੋਂ ਨਿਕਲ ਕੇ ਆਏ ਆ। ਹਾਂਜੀ, ਪਰਿਵਾਰ ਹੀ ਸੀਗੇ। ਹਾਂਜੀ, ਮੇਰਾ ਮੇਰਾ ਸਗਾ ਭਰਾ ਹੈ ਜੀ।
ਨਹੀਂ, ਫੋਨ ਆਇਆ ਹਸਪੀਟਲ ਤੋਂ?
ਕੁਛ ਨਹੀਂ ਹੋਇਆ ਭਾਬੀ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਭਾਬੀ।
ਸੰਦੀਪ ਸਿੰਘ ਜੀ, ਕੀ ਸਾਰਾ ਕੁ ਮਾਮਲਾ ਹੋਇਆ ਉਰੇ?
ਮਾਮਲਾ ਭਾਈ, ਇਹ ਮੇਰਾ ਭਰਾ ਸੀਗਾ, ਉਹਦੀ ਲੜਾਈ ਹੋਈ ਸੀਗੀ।
ਕੀ ਨਾਮ ਹੈ ਤੁਹਾਡੇ ਭਰਾ ਦਾ?
ਅਮਨਦੀਪ ਸਿੰਘ।
ਲੜਾਈ ਕਿਹਦੇ ਨਾਲ ਹੋਈ ਸੀ?
ਮਾਮੇ ਮੇਰੇ ਨਾਲ ਉੱਧਰ ਹੋਈ ਸੀਗੀ ਬਾਗੀ ਸਟੈਂਡ ਤੇ।
ਅੱਛਾ ਜੀ।
ਉਹ ਇੱਥੇ ਆ ਕੇ ਮੁੰਡੇ ਲੈ ਕੇ ਆਈ ਸੀ।
ਅੱਛਾ।
ਮੇਰੇ ਮਾਮੇ ਦੀ ਕੁੜੀ, ਉਹਨਾਂ ਨੇ ਇੱਥੇ ਆ ਕੇ ਇੱਕੋ ਦਮ ਹੀ ਹਮਲਾ ਕਰਤਾ।
ਤੇ ਕਿਰਪਾਨਾਂ ਮਾਰੀਆਂ?
ਹਾਂਜੀ।
ਕਿੰਨੇ ਮੁੰਡੇ ਆਏ ਸੀ?
ਉਹ ਚਾਰ ਮੁੰਡੇ ਸੀਗੇ।
ਹਾਂਜੀ।
ਤੇ ਪੰਜਵਾਂ ਮੇਰਾ ਮਾਮੇ ਦਾ ਮੁੰਡਾ ਸੀਗਾ ਤੇ ਨਾਲ ਉਹਦੀ ਕੁੜੀ ਸੀਗੀ। ਉਹਨਾਂ ਨੇ ਕੋਈ ਗੱਲਬਾਤ ਹੀ ਨਹੀਂ ਕੀਤੀ ਬਾਬਾ ਆ ਕੇ। ਹੋਰ। ਹਾਂਜੀ ਹਾਂਜੀ। ਕੁਛ ਵੀ ਨਹੀਂ, ਮਾਮੇ ਦੀ ਕੁੜੀ ਨੇ ਪਤਾ ਨਹੀਂ ਉਹਨੂੰ ਕੀ ਉਂਗਲਾਂ ਲਾਈਆਂ ਕੀ ਨਹੀਂ। ਉਹ ਇੱਥੇ ਆਈ ਆ, ਉਹਨੇ ਗ- ਮਾੜੀ ਗੱਲਬਾਤ ਕੀਤੀ, ਉਹ ਕਹਿੰਦੇ ਵੀ ਤੇਰੇ ਤਾਂ ਨਹੀਂ ਹੱਥੀਂ ਪਏ ਅਸੀਂ, ਤੇਰੇ ਨਾਲ ਤਾਂ ਗੱਲਬਾਤ ਮੂੰਹ ਨਾਲ ਕੀਤੀ ਆ। ਉਹ ਇਹ- ਉਹ ਗਿਆਨੀ ਕਹਿੰਦਾ, ਜਿਹੜਾ ਨਿਹੰਗ ਆਇਆ ਸੀ ਨਾਲ, ਉਹ ਕਹਿੰਦਾ ਤੂੰ ਲੜਨਾ? ਮੇਰਾ ਭਰਾ ਕਹਿੰਦਾ ਤਾਂ ਨਹੀਂ, ਅਸੀਂ ਨਹੀਂ ਲੜਨਾ ਭਰਾਵਾ, ਅਸੀਂ ਤਾਂ ਉੱਧਰ ਭੈਣ ਚੋ ਮਸਾਂ ਇੱਧਰੋਂ ਨਿਕਲ ਕੇ ਆਏ ਆ। ਹਾਂਜੀ, ਪਰਿਵਾਰ ਹੀ ਸੀਗੇ। ਹਾਂਜੀ, ਮੇਰਾ ਮੇਰਾ ਸਗਾ ਭਰਾ ਹੈ ਜੀ ਅਮਨਦੀਪ ਸਿੰਘ। ਹਾਲਾਤ ਆ ਤਾਂ ਇਹ ਪਤਾ ਨਹੀਂ ਕੁਛ, ਨਾ ਉਹਦਾ ਫੋਨ ਲੱਗਦਾ ਪਿਆ ਵਾ, ਨਾ ਕਿਸੇ ਹੋਰ ਦਾ ਨੰਬਰ ਆ ਮੇਰੇ ਕੋਲੇ। ਉਹਨਾਂ ਨੂੰ ਜਾਣਦੇ ਨਹੀਂ ਸੀਗੇ ਅਸੀਂ ਤਾਂ ਅਸੀਂ ਤਾਂ ਮਾਮੇ ਦੀ ਕੁੜੀ ਨੂੰ ਤਾਂ ਉਹਦੇ ਮੁੰਡੇ ਨੂੰ ਜਾਣਦੇ ਆ। ਹਾਂਜੀ। ਉਹਦੇ ਲੱਕ 'ਚ ਵੱਜੀਆਂ ਨੇ ਉਹਦੇ। ਹਾਂਜੀ, ਤਿੰਨ ਚਾਰ ਵਾਰ ਹੋਏ ਉਹਦੇ ਲੱਕ 'ਤੇ।
ਮੇਰੀ ਮੰਮੀ ਆ ਗਏ ਸੀਗੇ ਉੱਧਰੋਂ ਟਾਈਮ ਨਾਲ, ਠੀਕ ਆ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਧਰ ਆਏ ਆ ਤੇ ਮੰਮੀ ਆਏ ਆ, ਇੰਨੀ ਦੇਰ ਨੂੰ ਉਹਦੇ ਗੇਟ ਦੇ ਵਿੱਚ ਉਹਨੇ ਕਿਰਪਾਨਾਂ ਮਾਰੀਆਂ ਹੋਈਆਂ ਸੀਗੀਆਂ। ਉਹ ਪੌੜੀ ਚੜ੍ਹ ਕੇ ਚੱਲਿਆ ਸੀ ਬਾਹਰ ਨੂੰ ਤੇ ਇੰਨੀ ਦੇਰ ਨੂੰ ਮੰਮੀ ਆਈ ਤੇ ਉਹ- ਉਹਨੂੰ ਅੰਦਰੋਂ ਕੱਢ ਕੇ ਤੇ ਆਟੋ 'ਚ ਬਿਠਾ ਕੇ ਤੇ ਲੈ ਗਏ ਸਿਵਲ ਉਹ। ਮੰਮੀ ਲੈ ਕੇ ਗਏ ਮੇਰੇ।
ਜਿਹੜਾ ਘਰ ਤੋਂ ਬੜੀ ਦੂਰ ਜਿਹੜਾ ਲੜਾਈ ਉੱਥੇ ਹੋਈ ਹੈ?
ਇਹ ਤਾਂ ਦੂਜੇ ਭਾਜੀ ਸੀਗੇ, ਉਹ ਛੁਡਾਉਣ ਗਏ ਸੀਗੇ, ਉਹ ਉਹਦੇ ਮਾਰੀ ਕਿਰਪਾਨ ਉਹਨਾਂ ਦੇ ਗਰਦਨ ਤੇ।
ਤੇ ਖੂਨ ਜਿਹੜਾ ਸਾਰੇ ਪਾਸੇ ਡੁੱਲਿਆ ਪਿਆ ਇਹ
ਇੱਕੋ ਹੀ ਬੰਦੇ ਦਾ ਹੈ, ਇੱਕੋ ਬੰਦੇ ਦਾ ਹੈ।
ਜਿਹਦੇ ਸੱਟਾਂ ਵੱਜੀਆਂ ਨੇ?
ਹਾਂਜੀ, ਜਿਹਦੇ ਗਰਦਨ ਤੇ
ਗਰਦਨ ਵੱਢੀ ਗਈ ਹੈ ਜੀ, ਉਹਦਾ ਖੂਨ। ਕੀ ਨਾਮ ਕੀ ਹੈ ਉਹਦਾ?
ਉਹਦਾ ਵਾ ਸੋਨ ਸੋਨੂੰ।
ਹੁਣ ਕੀ ਹਾਲਾਤ ਨੇ ਉਹਦੇ? ਹਸਪੀਟਲ ਗੱਲ ਹੋਈ ਤੁਹਾਡੀ?
ਨਹੀਂ ਭਾਈ, ਹਜੇ ਕੋਈ ਗੱਲ- ਗੱਲਬਾਤ
ਪੁਲਿਸ ਆਈ ਸੀ? ਪੁਲਿਸ ਨੇ ਹੁਣ ਕੀ ਕੀਤਾ ਮੁੰਡੇ ਤੋਂ?
ਉਹ ਉੱਧਰ ਗਏ ਆ ਜੀ ਬਾਗੀ ਸਟੈਂਡ ਤੇ।
ਤੇ ਜਿਹੜੇ ਬੰਦੇ ਜਿੱਥੋਂ ਆਏ ਸੀ ਨਾ ਮਾਰਨ ਵਾਲੇ, ਉਹਨੂੰ ਲੱਭਣ ਗਏ।
ਉਹਨਾਂ ਨੂੰ ਲੱਭਣ ਗਏ ਆ। ਹਾਂਜੀ।
ਤੇ ਹੁਣ ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ?
ਭਾਈ ਇਨਸਾਫ ਹੋਣਾ ਚਾਹੀਦਾ।
ਕਿੰਨੀ ਉਮਰ ਸੀ ਮੁੰਡੇ ਦੀ?
ਜਿੰਨਾ ਦਾ ਗਲਾ ਵੱਢਿਆ ਗਿਆ, ਮੇਰੇ ਖਿਆਲ ਹੋਣੀ ਭਾਈ ਉਹਨਾਂ ਦੀ ਚਾਲੀ ਚਾਲੀ ਬਿਆਲੀ ਦੇ ਕਰੀਬ ਹੋਣੀ ਹੈ। ਹਾਂਜੀ ਹਾਂਜੀ, ਦੋ ਜਵਾਕ ਆ, ਦੋ ਮੁੰਡੇ ਆ ਉਹਨਾਂ ਦੇ।
ਕੀ ਵਾਰਦਾਤ ਹੋਈ ਹੈ, ਕਿੰਨੇ ਵਜੇ ਹੋਈ ਹੈ ਔਰ ਕਿੰਨੇ ਲੋਕਾਂ ਨੇ ਕੀਤੀ ਹੈ?
ਇਹ ਕਰੀਬ ਕੋਈ ਤਿੰਨ ਚਾਰ ਬੰਦੇ ਸੀ। ਇਹ ਸੀਮਾ ਨਾਂ ਦੀ ਲੜਕੀ ਹੈ ਇਹਨਾਂ ਦੀ ਕੋਈ, ਉਹ ਇਹਦੇ ਅਮਨਦੀਪ ਦੀ ਭੈਣ ਹੀ ਹੈ, ਮਾਮੇ ਦੀ ਲੜਕੀ ਸੀਗੀ ਤੇ ਕੰਤਾ ਉਹਦਾ ਇੱਕ ਅਹ, ਬਾਪ ਸੀਗਾ। ਉਹ ਆਏ ਇੱਥੇ, ਗਾਲਾਂ ਗੂਲਾਂ ਕੱਢਦੇ ਸੀ। ਤੇ ਜਿਹੜਾ ਬੰਦਾ ਛੁਡਾਉਂਦਾ ਸੀ, ਲੜਦੇ ਲੜਦੇ ਕਾਫੀ ਦੂਰ ਆਣ ਕੇ ਸੋਨੂ ਨਾਂ ਦੇ ਬੰਦੇ ਨੇ ਉਹਨੇ ਕਿਰਪਾਨ ਮਾਰੀ ਤੇ ਉਹਦੀ ਅੱਜ ਹਸਪਤਾਲ ਤੋਂ ਜਾ ਕੇ
ਸੋਨੂ ਨਾਮ ਦੇ ਬੰਦੇ ਦੇ ਕਿਰਪਾਨ ਵੱਜੀ ਹੈ ਜਾਂ ਉਹਨੇ ਮਾਰੀ ਹੈ?
ਸੋਨੂ ਨਾਮ ਦੇ ਬੰਦੇ ਦੇ ਕਿਰਪਾਨ ਮਾਰੀ ਹੈ ਜੀ ਕੰਤੇ ਹੋਣਾ ਨੇ। ਦੋ ਨਿਹੰਗ ਸੀ, ਨਾਮ ਨੂਮ ਨੇ ਹਜੇ ਪਤਾ ਨਹੀਂ ਹੈ, ਰੇਡ ਗਈ ਹੈ ਪੁਲਿਸ ਸਾਡੀ, ਜਲਦੀ ਫੜ ਲਾਂਗੇ ਅਸੀਂ। ਸੀਮਾ ਵੀ ਨਾਲ ਹੀ ਹੈ।
ਆਪਸ ਵਿੱਚ ਰਿਸ਼ਤੇਦਾਰੀ ਸੀਗੇ ਜੀ?
ਆਪਸ ਵਿੱਚ ਰਿਸ਼ਤੇਦਾਰੀ ਵੀ ਇਹਨਾਂ ਦੀ।
ਠੀਕ ਹੈ, ਤੇ ਹੁਣ ਤੱਕ ਕੁਝ ਪਤਾ ਲੱਗ ਪਾਇਆ ਕਿ ਇਹ ਆਪ ਅਹ, ਕਿਸ ਚੀਜ਼ ਨੂੰ ਲੈ ਕੇ ਝਗੜਾ ਸ਼ੁਰੂ ਹੋਇਆ ਸੀ ਜਾਂ ਕਿੱਦਾਂ?
ਬਸ ਇਹ ਨਿਹੰਗ ਹੈਗੇ ਨੇ ਤੇ ਜਦੋਂ ਇੱਧਰ ਆਉਂਦੇ ਸੀ ਲੜ ਪੈਂਦੇ ਸੀ। ਇਹਨਾਂ ਦਾ ਹਜੇ ਤੱਕ ਉਹ ਪਤਾ ਨਹੀਂ ਲੱਗਿਆ ਵੀ ਕਿਉਂ ਹੋਇਆ, ਕਾਰਨ ਕੀ ਹੈ। ਉਹ ਉਹ ਅਸੀਂ ਤਹਿਕੀਕ
ਕਿੰਨੀ ਕੁ ਉਮਰ ਸੀ ਬੰਦੇ ਜਿਹੜਾ ਮਾਰਨ ਵਾਲਾ ਵਿਅਕਤੀ ਹੈ?
ਬਿਆਲੀ ਕੁ ਸਾਲ ਦੀ ਉਮਰ ਦਾ ਹੈ।
ਸਰ, ਜਿਹੜੇ ਕੰਚੇ ਦੀ ਜ਼ਿਕਰ ਕਰਦੇ ਪਏ ਆ, ਉਹਦਾ ਕ੍ਰਿਮੀਨਲ ਰਿਕਾਰਡ ਹੈ?
ਹੋਰ ਹੋਰ ਕਿੰਨੇ ਜਣੇ ਸੱਟ- ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਨੇ?
ਕੰਤੀ ਤਾਂ ਨਹੀਂ ਅਜੇ ਦੇਖਣਾ ਪਊਗਾ ਜੀ।
ਕਹਿੰਦੇ ਨੇ ਕਿ ਟੋਟਲ ਦੋ ਜਣੇ ਸੀਗੇ, ਜਿਹਦੇ ਚੋਂ ਇੱਕ ਮਰ ਗਿਆ।
ਤਿੰਨ ਉਹਦੇ ਜਿਹੜਾ ਅਮਨਦੀਪ ਸਿੰਘ ਆ, ਉਹਦੇ ਵੀ ਸੱਟਾਂ ਤਿੰਨ ਚਾਰ ਵਾਰ ਹੋਏ ਨੇ, ਉਹਦੇ ਬਾਂਹ ਤੇ ਸੱਟ ਵੀ ਹੈ ਜਿਹੜਾ ਦੱਸਦੇ ਨੇ, ਪਰ ਇਹ ਹਸਪਤਾਲ ਜਾ ਕੇ ਪਤਾ ਲੱਗੂ ਵੀ ਕਿੰਨੀਆਂ ਸੱਟਾਂ।
ਠੀਕ ਹੈ, ਤੇ ਕੋਈ ਕੈਮਰੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ?
ਹਾਂਜੀ, ਉਹ ਹੰਗਾਲਾਂਗੇ, ਦੇਖਾਂਗੇ ਉਹਨੂੰ। ਆਉਂਦੇ ਨੇ ਅਫਸਰ, ਆਉਂਦੇ ਨੇ, ਟੀਮਾਂ ਗਈਆਂ ਰੇਡ ਕਰਨ ਉਹਨਾਂ ਦੇ ਘਰ।
ਮਾਮਲਾ ਦਰਜ ਕਰ ਲਿੱਤਾ ਗਿਆ ਵਾ?
ਮਾਮਲਾ ਦਰਜ ਕਰਨਾ ਜੀ, ਸਟੇਟਮੈਂਟ ਲਵਾਂਗੇ।
ਠੀਕ।